ਨੇ ਆਪਣਾ ਅਸਲੀ ਰੰਗ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਭਾਰਤ ਮਾਲਾ ਪ੍ਰੋਜੈਕਟ ਪੰਜਾਬ ਦੇ ਵਿੱਚ ਜਿਹੜੀਆਂ ਭਾਰਤ ਮਾਲਾ ਪ੍ਰੋਜੈਕਟ ਤਰ ਹਾਈਵੇ ਕੱਢੀਆਂ ਜਾਂਦੀਆਂ ਨੇ ਉਹਨਾਂ ਦੇ ਨਾਲ ਕਈ ਵਾਰ ਸਰਕਾਰ ਨਾਲ ਤੇ ਅਧਿਕਾਰੀਆਂ ਨਾਲ ਗੱਲਬਾਤ ਅਸੀਂ ਪਏ ਆ ਸਾਡੀ ਗੱਲਬਾਤ ਦੇ ਵਿੱਚ ਉਹ ਕਦੇ ਵੀ ਆਪਣੀ ਗੱਲ ਨੂੰ ਜਾਇਜ਼ ਨਹੀਂ ਠਹਿਰਾ ਸਕੀ ਸਾਡੀ ਗੱਲ ਪ੍ਰਮਾਨ ਕਰਨੀ ਪਈ ਵੀ ਹਾਂ ਇਹ ਠੀਕ ਹੈ ਕਿ ਜ਼ਮੀਨਾਂ ਕਿਸਾਨਾਂ ਦੀਆਂ ਨੇ ਪਰ ਰੇਟ ਵੀ ਕਿਸਾਨਾਂ ਦਾ ਹੋਊਗਾ ਇਹਦੀ ਕੰਟੈਕਟ ਕਰਨ ਵਾਲੀ ਕੰਪਨੀ ਹੈ ਉਹ ਕਿਸਾਨਾਂ ਤੋਂ ਉਹਨਾਂ ਦੇ ਮੰਗੇ ਰੇਟ ਜਿਹੜੇ ਰੇਟ ਬਾਜ਼ਾਰ ਦੇ ਰੇਟ ਨੇ ਉਹ ਰੇਟ ਦੇ ਕੇ ਜਮੀਨਾਂ ਹੀ ਹਾਸਲ ਕਰ ਸਕਦੀ ਹੈ ਪਰ ਸਰਕਾਰ ਪੂਰੀ ਧੱਕੜਸ਼ਾਹੀ ਨਾਲ ਕਿਸਾਨਾਂ ਤੋਂ ਉਹ ਜਮੀਨਾਂ ਰੋਕ ਰਹੀ ਸੀ ਤੇ ਅਸੀਂ ਇਹਦਾ ਵਿਰੋਧ ਕਰ ਰਹੇ ਹਾਂ ਲਗਾਤਾਰ ਕਿਸਾਨਾਂ ਨਾਲ ਖੜੇ ਹਾਂ ਪਰ ਅੱਜ ਮੇਰੇ ਕੋਲ ਜਿਲ੍ਹੇ ਦੇ ਵਿੱਚ ਇੱਕ ਇਹੋ ਜਿਹੀ ਘਟਨਾ ਵਾਪਰੀ ਹੈ ਉਸ ਸਮੇਂ ਜਦੋਂ ਅਸੀਂ ਇੱਕ ਐਮਰਜੈਂਸੀ ਮੀਟਿੰਗ ਦਿੱਲੀ ਚੰਡੀਗੜ੍ਹ ਮੋਰਚਾ ਲਾਉਣ ਵਾਸਤੇ ਸੱਦੀ ਹੋਈ ਸੀ ਸਾਰੇ ਆਗੂ ਸਾਡੇ ਮੀਟਿੰਗ 'ਚ ਬੈਠੇ ਸੀ ਪਿੱਛੋਂ ਕਿਸਾਨਾਂ ਤੇ ਅਟੈਕ ਕਰਕੇ ਉਹਨਾਂ ਨੂੰ ਖਾਣਿਆਂ 'ਚ ਡੱਕਿਆ ਹੋਇਆ ਪਰ ਅਮੇ ਸਰਕਾਰ ਨੇ ਇਹ ਕਹੇ ਚੈਲੰਜ ਕਰਤਾ ਵੀ ਅਸੀਂ ਧੱਕੇ ਨਾਲ ਜ਼ਮੀਨਾਂ ਰੋਕਾਂਗੇ ਤੁਹਾਡੀਆਂ ਪਰ ਅੱਥੇ ਦੱਸਣਾ ਚਾਹੁੰਦੇ ਆ ਕਿ ਸਰਕਾਰ ਖਬਰਦਾਰ ਹੋਵੇ ਇਸ ਗੱਲ ਤੋਂ ਕਦੇ ਕਿਸੇ ਦੇ ਧੱਕੇ ਨਹੀਂ ਭੁਗਦੇ ਹੁੰਦੇ ਸਾਡੇ ਕਿਸਾਨ ਪਹਿਲੀ ਗੱਲ ਤਾਂ ਇਹ ਵੀ ਅਸੀਂ ਭਰਤਣਾਲਾ ਪ੍ਰੋਜੈਕਟ ਦੀਆਂ ਛੜਕਾਂ ਨੂੰ ਵਾਸਤੇ ਜ਼ਮੀਨਾਂ ਦੇਣੇ ਨਹੀਂ ਚਾਹੁੰਦੇ ਜੇ ਤੁਸੀਂ ਲੈਣੀਆਂ ਨੇ ਤਾਂ ਕਟੋ-ਕਟ ਕਿਸਾਨਾਂ ਨੂੰ ਸਿਰਫ ਫਾਈਦਾ ਕਰਨਾ ਚਾਹੀਦਾ ਤੁਹਾਨੂੰ ਉਹਨਾਂ ਦੇ ਪੂਰੇ ਰੇਟ ਤਾਂ ਦੇਣੇ ਚਾਹੀਦੇ ਤੁਸੀਂ ਛੜਕਾਂ ਕੱਢਦੇ ਹੋ ਖੇਤਾਂ ਦੇ ਵਿਚਾਲੇ ਵੀ ਅੱਧਾ ਖੇਤ ਉਧਰ ਰਹਿੰਦਾ ਅੱਧਾ ਖੇਤ ਉਧਰ ਰਹਿੰਦਾ ਨਾ ਰਸਤਿਆਂ ਦੀ ਸੈਕੂਮੈਂਟ ਨਾ ਪਾਣੀ ਦੀ ਸੈਕੂਮੈਂਟ ਫੇਰ ਵੀ ਤੁਸੀਂ ਧੱਕੇ ਨਾਲ ਕਿਸਾਨਾਂ ਤੋਂ ਜ਼ਮੀਨ ਲੈਂਡ ਵਾਸਤੇ ਕਿਸਾਨਾਂ ਨੂੰ ਐਗਰੀ ਕਰ ਲਿਆ ਤੇ ਰੇਟ ਅਜੇ ਵੀ ਉਹਨਾਂ ਦੇ ਨਹੀਂ ਮਿਲ ਰਹੇ ਇਹ ਧੱਕਾ ਬਰਦਾਸ਼ਤ ਨਹੀਂ ਕੀਤਾ ਜਾਣਾ ਨਾ ਚੱਡੀਗੜ੍ਹ ਦੇ ਮੋਰਚੇ ਨੇ ਲੱਗਣਾ ਰੁਕਣਾ ਨਾ ਕਿਸਾਨਾਂ ਨੇ ਵਿਰੋਧ ਕਰਨੋਂ ਰੁਕਣਾ ਤੁਸੀਂ ਅੱਜ ਸੈਂਕੜੇ ਦੋ ਦਰਜਨ ਫੜਲੇ ਹੋਣੇ ਤਿੰਨ ਦਰਜਨ ਫੜਲੇ ਹੋਣੇ ਕਿਸਾਨ ਕੱਲ ਨੂੰ ਸੈਂਕੜੇ ਹੋਰ ਆ ਜਾਣਗੇ ਜੇਲਾ ਤੁਹਾਡੇ ਪਹਿਲਾਂ ਹੀ ਥਾ ਲਈ ਇਸ ਕਰਕੇ ਅਸੀਂ ਤੁਹਾਨੂੰ ਪੰਜਾਬ ਸਰਕਾਰ ਨੂੰ ਗੱਲ ਕਰਕੇ ਸੁਣ ਦੀ ਗੱਲ ਕਰਦੇ ਆ ਇਹ ਭਾਈ ਇਹ ਵਿਰੋਧ ਚੱਲਣਾ ਹੈ ਜਿੰਨਾ ਚਿਰ ਤੁਸੀਂ ਕਿਸਾਨਾਂ ਦੀ ਸਰਕਾਰ ਕਹੌਣ ਵਾਲੀ ਸਰਕਾਰ ਜਿਹੜੀ ਕਹਿੰਦੇ ਸੀ ਵੀ ਕਿਸਾਨਾਂ ਦੀ ਸਰਕਾਰ ਆ ਤੁਸੀਂ ਕਿਸਾਨਾਂ ਵਾਂ ਜਾਬਰੀ ਨਪੀ ਜਬਰੀ ਜ਼ਮੀਨਾਂ ਨਪਟੇ ਦੇ ਜਲਾ ਜਿਲਾਂ ਤੇ ਬੰਦ ਕਰਕੇ ਥਾਣਾ ਤੇ ਬੰਦ ਕਰਕੇ ਧੱਕੇ ਨਾਲ ਜ਼ਮੀਨਾਂ ਖੋਣ ਦੀ ਰਾਹ ਤੇ ਤੇ ਤੁਰੋਗੇ ਤੇ ਵੀ ਕੀਮਤਾਂ ਤੁਹਾਨੂੰ ਤਾਰਨੀ ਪੈਣੀ ਇਸ ਕਰਕੇ ਅਸੀਂ ਸਰਕਾਰ ਨੂੰ ਦੁਆਰਾ ਫੇਰੇ ਕਿਤਾਬਿੰਦੰਨਿਆ ਕਿ ਇਹ ਰਾਹ ਛੱਡ ਦੇਵੇ ਨਹੀਂ ਫਿਰ ਠੀਕ ਹੈ ਤੁਹਾਡਾ ਆਪਣਾ ਰਾਹ ਹੈ ਸਾਡਾ ਆਪਣਾ ਰਾਹ ਤੁਸੀਂ ਸਰਕਾਰ ਬਣੇ ਹੋ ਅਸੀਂ ਗਰੀਮ ਲੋਕਾਂ ਠੀਕ ਹੈ ਅਸੀਂ ਆਪਦੀ ਬਾਹ ਲਾਵਾਂਗੇ ਤੁਸੀਂ ਆਪਦੀ ਬਾਹ ਲਓ ਤੇ ਅਸੀਂ ਸਮਝਦੇ ਹਾਂ ਵੀ ਇਹ ਧੱਕਾ ਜਮਹੂਰੀਅਤ ਤੇ ਲੋਕਤੰਤਰ ਦਾ ਘਾਣ ਕਰ ਰਹੇ ਹੋ ਤੁਸੀਂ ਜਿਹਦੀ ਕੀਮਤ ਦਾਨਵਾਦ ਤੇ ਤੁਸੀਂ ਤਿਆਰ ਹੋ ਅਸੀਂ ਇਹ ਵਿਰੋਧ ਕਰਦੇ ਹਾਂ